ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਵੱਡੇ ਮੁਕਾਮ ਹਾਸਲ ਕਰਨ, ਜਿਸ ਦੇ ਕਰਕੇ ਮਾਪਿਆਂ ਨੂੰ ਵੀ ਫਿਰ ਬੱਚਿਆਂ ਤੇ ਮਾਣ ਮਹਿਸੂਸ ਹੁੰਦਾ ਹੈ। ਅਜਿਹੀ ਇੱਕ ਉਦਾਹਰਣ ਸੈੱਟ ਕੀਤੀ ਹੈ ਗੁਰਦਾਸਪੁਰ ਦੇ ਜੰਪਲ ਇੱਕ ਨੌਜਵਾਨ ਨੇ, ਜਿਸ ਦਾ ਨਾਮ ਮਾਧਵ ਸ਼ਰਮਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਲੈਫਟੀਨੈਂਟ ਬਣ ਕੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਪੂਰੇ ਜ਼ਿਲ੍ਹੇ ਦਾ ਨਾਮ ਉਸ ਨੌਜਵਾਨ ਨੇ ਰੌਸ਼ਨ ਕੀਤਾ ਹੈ। ਉਸ ਨੌਜਵਾਨ ਦਾ ਪਿਤਾ ਜਿਹੜਾ ਇੱਕ ਸਧਾਰਨ ਜਿਹੀ ਅਖਬਾਰ ਦੇ ਵਿੱਚ ਪੱਤਰਕਾਰੀ ਕਰਦਾ ਸੀ ਤੇ ਉਸ ਦੇ ਪਿਤਾ ਦਾ ਸੁਪਨਾ ਸੀ ਕਿ ਵੱਡਾ ਹੋ ਕੇ ਅਫਸਰ ਬਣੇ ਅਤੇ ਲੈਫਟੀਨੈਂਟ ਬਣੇ। ਤਾਂ ਪਿਤਾ ਦੀ ਮੌਤ ਤੋਂ ਬਾਅਦ ਨੌਜਵਾਨ ਪੂਰੇ ਤਰੀਕੇ ਦੇ ਨਾਲ ਟੁੱਟ ਗਿਆ ਸੀ, ਪਰ ਮਾਂ ਦੇ ਹੌਸਲੇ ਨੇ ਉਸ ਨੂੰ ਬਰਕਰਾਰ ਰੱਖਿਆ ਅਤੇ ਉੱਚੀਆਂ ਬੁਲੰਦੀਆਂ ਨੂੰ ਉਸ ਨੌਜਵਾਨ ਨੇ ਛੂ ਲਿਆ। ਤਾਂ ਜਦੋਂ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਦਾ ਹੈ, ਪੂਰੇ ਪਿੰਡ ਦੇ ਵੱਲੋਂ ਉਸ ਦਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਪੂਰੇ ਜ਼ਿਲ੍ਹੇ ਦੇ ਲੋਕ ਉਸ ਨੌਜਵਾਨ ਤੇ ਮਾਣ ਮਹਿਸੂਸ ਕਰਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਨੌਜਵਾਨ ਦਾ ਕੀ ਕਹਿਣਾ ਹੈ ਉਹ ਵੀ ਸੁਣਾ ਦਿੰਦੇ ਹਾਂ ਕਿ ਉਸਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ।
ਜੀ, ਮੇਰਾ ਨਾਮ ਲੈਫਟੀਨੈਂਟ ਮਾਧਵ ਸ਼ਰਮਾ ਹੈ। ਮੈਂ ਅੱਠ ਆਫ ਮਾਰਚ ਨੂੰ O T A Chennai ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ। I have joined Regiment of Artillery. Artillery basically ਇੱਕ ਕੰਬੈਟ ਸਪੋਰਟ ਆਰਮ ਹੈ। ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕੇਟਸ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਆਰਟਿਲਰੀ ਦੇ ਕੋਲ ਆਉਂਦੀ ਹੈ। It is a very technical arm and I am quite honoured to be a part of Regiment of Artillery. And basic education ਮੈਂ ਆਪਣੀ ਟੈਂਥ ਦੀ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਪੂਰੀ ਕੀਤੀ। ਉਸ ਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ A F P I Maharaja Ranjit Singh academy 'ਚ ਦੋ ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਸ਼ਚਾਤ ਮੈਂ ਆਪਣੀ ਬੀ ਏ ਕੰਪਲੀਟ ਕੀਤੀ। ਮੈਂ ਉਹਦੇ ਦੌਰਾਨ ਐਨ ਡੀ ਏ ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟ ਐਨ ਡੀ ਏ ਦੇ ਦਿੱਤੇ, ਬਟ ਮੈਂ ਐਨ ਡੀ ਏ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਨ੍ਹਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। So I tried again and successfully C D S ਦੇ ਥਰੂ ਆਲ ਇੰਡੀਆ ਰੈਂਕ ਛੇ ਦੇ ਥਰੂ ਮੈਂ O T A ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਈਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ ਅੱਠ ਆਫ ਮਾਰਚ ਨੂੰ ਪਰਸੋਂ ਕਮਿਸ਼ਨ ਹੋਏ ਹਾਂ ਤੇ that is my all about my journey.
ਇਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵੱਲ?
ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ, ਬਿਲਕੁਲ ਇੱਕ ਬਾਰਡਰ ਸਟੇਟ ਹੈ, ਤੋ ਸ- ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕਿਆ can we also achieve the same? And ਹਮੇਸ਼ਾ ਤੋਂ ਇੱਕ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਸ- ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ। ਤਾਂ ਅੱਜ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ welcome for all this.
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ। ਗੁਰਬਾਣੀ 'ਚ ਵੀ ਲਿਖਿਆ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ, ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ, ਉਹ ਪੁਆਇੰਟ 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 ਵਨ ਪਰਸੈਂਟ ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ। ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ, ਸਾਡੇ ਮ- ਸਤਿਕਾਰਯੋਗ ਮੰਮੀ ਜੀ ਨੇ, ਬੇਟੇ ਨੇ ਤੁਹਾਨੂੰ ਦੱਸਤਾ। ਮੇਰੇ ਜਦੋਂ ਬੱਚਾ ਕੰਟੈਕਟ 'ਚ ਆਇਆ ਤੇ ਸੈਰ ਸੂਰ ਕਰਦੇ ਇਸ ਤਰ੍ਹਾਂ ਮਿਲ ਪਿਆ, ਗੱਲਾਂ ਬਾਤਾਂ 'ਚ ਕੀ ਕਰ ਰਿਹਾ, ਕਿੱਦਾਂ ਕਰ ਰਿਹਾ। ਚਲੋ ਇਹਨੇ ਮੇਰੇ ਨਾਲ ਥੋੜ੍ਹਾ ਕੰਟੈਕਟ ਸਟੈਬਲਿਸ਼ ਕਰ ਲਏ, ਮਿਲਣਾ ਗਿਲਣਾ ਸ਼ੁਰੂ ਕਰਤਾ, ਥੋੜ੍ਹਾ ਬਹੁਤਾ ਇਹਨੂੰ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ। ਅੱਠੀਂ ਦਹੀਂ ਦਿਨ ਮਿਲਣਾ, ਦਸਾਂ ਬਾਰਾਂ ਦਿਨਾਂ ਬਾਅਦ ਮਿਲਣਾ।
ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ, ਇਹ ਬੱਚਾ ਅਫਸਰ ਬਣਨ ਵਾਲਾ ਹੈ। ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੇ ਬਚਪਨ 'ਚ ਮਾਂ ਪਿਓ ਦਾ, ਟੀਚਰ ਦਾ। ਮਾਂ ਪਿਓ ਵੀ ਇੱਥੇ ਅਤੇ ਘਰ 'ਚ ਟੀਚਰ ਵੀ ਇੱਥੇ ਨੇ, ਦੋਨੇ ਫੈਕਟਰ ਮਿਲੇ। ਬੱਚੇ ਦਾ ਆਪਣਾ ਚਾਲ ਚੱਲਣ, ਬੱਚੇ ਦੀ ਆਪਣੀ ਸੰਗਤ, ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ। ਇਹਨੇ ਮੇਰੇ ਖਿਆਲ ਅੱਠਵੀਂ ਨੌਵੀਂ 'ਚ ਹੀ ਬਿਠਾ ਲਿਆ ਸੀ ਅਫਸਰ ਹੀ ਬਣਨਾ, ਆਰਮੀ ਅਫਸਰ ਹੀ ਬਣਨਾ। ਫਿਰ ਇਹ ਬੜੇ ਕੰਪੀਟੀਸ਼ਨ 'ਚ ਆ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲ੍ਹਿਆ ਜੋ ਪੰਜਾਬ ਸਰਕਾਰ ਨੇ, ਮਹਾਰਾਜਾ ਰਣਜੀਤ ਸਿੰਘ ਅਕੈਡਮੀ। ਉੱਥੇ ਬੜੀ ਸਖਤ ਸਿਲੈਕਸ਼ਨ ਹੁੰਦੀ ਹੈ, ਉਹ ਇਹ ਕਰ ਗਿਆ। ਜਦੋਂ ਬੱਚਾ ਉਹ ਕਰ ਜੇ ਤਾਂ ਉਸ ਤੋਂ ਬਾਅਦ ਸਮਝ ਲਓ ਵੀ ਇਹ ਅੱਧੀ ਕੁ ਜੰਗ ਜਿੱਤ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨ ਡੀ ਏ ਵਾਸਤੇ, ਚਲੋ ਜੋ ਹੁੰਦਾ ਚੰਗਾ ਹੁੰਦਾ। ਗ੍ਰੈਜੂਏਸ਼ਨ ਕੀਤੀ, ਨਾਲ ਐਨ ਸੀ ਸੀ ਰੱਖੀ ਸੀ, ਸਰਟੀਫਿਕੇਟ ਲਿਆ ਇਹਨੇ। ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ। ਮੇਰੇ ਕੰਟੈਕਟ 'ਚ ਮੈਂ ਨਹੀਂ ਇਹਨੂੰ ਆ ਕੇ ਕੋਈ ਬਹੁਤ ਮੈਂ ਹੀ ਸਿਰਫ ਕੀਤਾ ਜਾਂ ਕੁਛ ਕੁਛ ਨਹੀਂ ਹੈ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ। ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਫਿਰ।
ਸਰ, ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ, wife of late Mister Tinder Sharma ਹੈ। ਮੇਰਾ ਬੇਟਾ ਮਾਧਵ ਸ਼ਰਮਾ eighth of March two thousand twenty-five ਨੂੰ ਕਮਿਸ਼ਨਡ ਆਫੀਸਰ ਬਣਿਆ ਫਰੋਮ O T A Chennai.
ਕਿਸ ਤਰ੍ਹਾਂ ਦੀ ਰਹੀ ਪ- ਪੜ੍ਹਾਈ ਦੀ, ਕਿੰਨਾ ਸੰਘਰਸ਼ ਕਰਨਾ ਪਿਆ?
ਸਰ, ਇਹ ਸ਼ੁਰੂ ਤੋਂ ਹੀ, ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ, ਜਿਸ ਬੱਚੇ ਨੂੰ ਕਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰੋਮ his life, ਔਰ ਆਪਣੇ ਕਰੀਅਰ ਨੂੰ ਲੈ ਕੇ, ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ। ਇੱਕ ਫੋਕਸਡ ਬੱਚਾ, ਇੱਕ ਬੜਾ ਬਹੁਤ ਹੀ ਆਗਿਆਕਾਰੀ ਬੱਚਾ ਰਿਹਾ ਹੈ।
ਜਿਸ ਤਰ੍ਹਾਂ ਬੇਟੇ ਨੇ ਕਿਹਾ ਹੈਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ, ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ, ਬਾਰਡਰ ਏਰੀਆ ਨਾਲ ਸੰਬੰਧਿਤ ਪਾਇਆ ਗਿਆ।
ਜੀ ਸਰ।
ਤੇ ਕਿਸ ਤਰ੍ਹਾਂ ਦਾ ਇਸ ਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ?
ਸਰ, ਲੱਗਦਾ ਸੀਗਾ ਕਿ ਪੇਰੈਂਟਸ ਦੀ ਸਪੋਰਟ ਸੀਗੀ ਇਹਦੇ ਪਿੱਛੇ। ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ, ਇਹਦੇ ਫਾਦਰ ਵੀ, ਮੈਂ ਵੀ, ਕਿ we are always with you, ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਹਾਂ, ਹੰਡਰਡ ਅਟੈਂਪਟਸ ਕਰ ਪਰ ਕਦੀ ਕੁਇਟ ਨਹੀਂ ਕਰਨਾ। ਤੋ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ।
ਸਕੂਲਿੰਗ ਕਿਵੇਂ ਰਹੀ ਹੈ?
ਸਰ, ਸਕੂਲਿੰਗ 'ਚ he was a very sharp boy, very motivated, oriented. School ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ ਆਲ ਇੰਡੀਆ ਲੈਵਲ ਤੇ ਹੀ is a quiz winner. ਬਹੁਤ ਅੱਛੀ ਇਹਦੀ ਜਰਨੀ ਰਹੀ। ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀਗੇ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ, ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ, ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ। ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ, ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ।
ਤਾਂ ਅਕਸਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਵੱਡੇ ਮੁਕਾਮ ਹਾਸਲ ਕਰਨ, ਜਿਸ ਦੇ ਕਰਕੇ ਮਾਪਿਆਂ ਨੂੰ ਵੀ ਫਿਰ ਬੱਚਿਆਂ ਤੇ ਮਾਣ ਮਹਿਸੂਸ ਹੁੰਦਾ ਹੈ। ਅਜਿਹੀ ਇੱਕ ਉਦਾਹਰਣ ਸੈੱਟ ਕੀਤੀ ਹੈ ਗੁਰਦਾਸਪੁਰ ਦੇ ਜੰਪਲ ਇੱਕ ਨੌਜਵਾਨ ਨੇ, ਜਿਸ ਦਾ ਨਾਮ ਮਾਧਵ ਸ਼ਰਮਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਲੈਫਟੀਨੈਂਟ ਬਣ ਕੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਪੂਰੇ ਜ਼ਿਲ੍ਹੇ ਦਾ ਨਾਮ ਉਸ ਨੌਜਵਾਨ ਨੇ ਰੌਸ਼ਨ ਕੀਤਾ ਹੈ। ਉਸ ਨੌਜਵਾਨ ਦਾ ਪਿਤਾ ਜਿਹੜਾ ਇੱਕ ਸਧਾਰਨ ਜਿਹੀ ਅਖਬਾਰ ਦੇ ਵਿੱਚ ਪੱਤਰਕਾਰੀ ਕਰਦਾ ਸੀ ਤੇ ਉਸਦੇ ਪਿਤਾ ਦਾ ਸੁਪਨਾ ਸੀ ਕਿ ਵੱਡਾ ਹੋ ਕੇ ਅਫਸਰ ਬਣੇ ਅਤੇ ਲੈਫਟੀਨੈਂਟ ਬਣੇ। ਤਾਂ ਪਿਤਾ ਦੀ ਮੌਤ ਤੋਂ ਬਾਅਦ ਨੌਜਵਾਨ ਪੂਰੇ ਤਰੀਕੇ ਦੇ ਨਾਲ ਟੁੱਟ ਗਿਆ ਸੀ, ਪਰ ਮਾਂ ਦੇ ਹੌਸਲੇ ਨੇ ਉਸ ਨੂੰ ਬਰਕਰਾਰ ਰੱਖਿਆ ਅਤੇ ਉੱਚੀਆਂ ਬੁਲੰਦੀਆਂ ਨੂੰ ਉਸ ਨੌਜਵਾਨ ਨੇ ਛੂ ਲਿਆ। ਤਾਂ ਜਦੋਂ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਦਾ ਹੈ, ਪੂਰੇ ਪਿੰਡ ਦੇ ਵੱਲੋਂ ਉਸ ਦਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਪੂਰੇ ਜ਼ਿਲ੍ਹੇ ਦੇ ਲੋਕ ਉਸ ਨੌਜਵਾਨ ਤੇ ਮਾਣ ਮਹਿਸੂਸ ਕਰਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਨੌਜਵਾਨ ਦਾ ਕੀ ਕਹਿਣਾ ਹੈ ਉਹ ਵੀ ਸੁਣਾ ਦਿੰਦੇ ਹਾਂ ਕਿ ਉਸਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ।
ਜੀ, ਮੇਰਾ ਨਾਮ ਲੈਫਟੀਨੈਂਟ ਮਾਧਵ ਸ਼ਰਮਾ ਹੈ। ਮੈਂ ਏਟਥ ਆਫ ਮਾਰਚ ਨੂੰ O T A Chennai ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ। I have joined Regiment of Artillery. Artillery basically ਇੱਕ ਕੰਬੈਟ ਸਪੋਰਟ ਆਰਮ ਹੈ। ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕੇਟਸ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਆਰਟਿਲਰੀ ਦੇ ਕੋਲ ਆਉਂਦੀ ਹੈ। It is a very technical arm and I am quite honoured to be a part of Regiment of Artillery. And basic education ਮੈਂ ਆਪਣੀ ਟੈਂਥ ਦੀ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਪੂਰੀ ਕੀਤੀ। ਉਸ ਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ A F P I Maharaja Ranjit Singh academy 'ਚ ਦੋ ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਸ਼ਚਾਤ ਮੈਂ ਆਪਣੀ ਬੀ ਏ ਕੰਪਲੀਟ ਕੀਤੀ। ਮੈਂ ਉਹਦੇ ਦੌਰਾਨ ਐਨ ਡੀ ਏ ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟ ਐਨ ਡੀ ਏ ਦੇ ਦਿੱਤੇ, ਬਟ ਮੈਂ ਐਨ ਡੀ ਏ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਨ੍ਹਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। So I tried again and successfully C D S ਦੇ ਥਰੂ ਆਲ ਇੰਡੀਆ ਰੈਂਕ ਛੇ ਦੇ ਥਰੂ ਮੈਂ O T A ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਈਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ ਏਟਥ ਆਫ ਮਾਰਚ ਨੂੰ ਪਰਸੋਂ ਕਮਿਸ਼ਨ ਹੋਏ ਹਾਂ ਤੇ that is my all about my journey.
ਇਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵੱਲ?
ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ, ਬਿਲਕੁਲ ਇੱਕ ਬਾਰਡਰ ਸਟੇਟ ਹੈ, ਤੋ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕਿਆ can we also achieve the same? And ਹਮੇਸ਼ਾ ਤੋਂ ਇੱਕ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ। ਤਾਂ ਅੱਜ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ welcome for all this.
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ। ਗੁਰਬਾਣੀ 'ਚ ਵੀ ਲਿਖਿਆ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ, ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ, ਉਹ ਪੁਆਇੰਟ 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 ਵਨ ਪਰਸੈਂਟ ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ। ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ, ਸਾਡੇ ਉਹਨਾਂ ਦੇ ਸਤਿਕਾਰਯੋਗ ਮੰਮੀ ਜੀ ਨੇ, ਬੇਟੇ ਨੇ ਤੁਹਾਨੂੰ ਦੱਸਤਾ। ਮੇਰੇ ਜਦੋਂ ਬੱਚਾ ਕੰਟੈਕਟ 'ਚ ਆਇਆ ਤੇ ਸੈਰ ਸੂਰ ਕਰਦੇ ਇਸ ਤਰ੍ਹਾਂ ਮਿਲ ਪਿਆ, ਗੱਲਾਂ ਬਾਤਾਂ 'ਚ ਕੀ ਕਰ ਰਿਹਾ, ਕਿੱਦਾਂ ਕਰ ਰਿਹਾ। ਚਲੋ ਇਹਨੇ ਮੇਰੇ ਨਾਲ ਥੋੜ੍ਹਾ ਕੰਟੈਕਟ ਸਟੈਬਲਿਸ਼ ਕਰ ਲਏ, ਮਿਲਣਾ ਗਿਲਣਾ ਸ਼ੁਰੂ ਕਰਤਾ, ਥੋੜ੍ਹਾ ਬਹੁਤਾ ਇਹਨੂੰ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ। ਅੱਠੀਂ ਦਹੀਂ ਦਿਨ ਮਿਲਣਾ, ਦਸਾਂ ਬਾਰਾਂ ਦਿਨਾਂ ਬਾਅਦ ਮਿਲਣਾ। ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ, ਇਹ ਬੱਚਾ ਅਫਸਰ ਬਣਨ ਵਾਲਾ ਹੈ। ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੇ ਬਚਪਨ 'ਚ ਮਾਂ ਪਿਓ ਦਾ, ਟੀਚਰ ਦਾ। ਮਾਂ ਪਿਓ ਵੀ ਇੱਥੇ ਅਤੇ ਘਰ 'ਚ ਟੀਚਰ ਵੀ ਇੱਥੇ ਨੇ, ਦੋਨੇ ਫੈਕਟਰ ਮਿਲੇ। ਬੱਚੇ ਦਾ ਆਪਣਾ ਚਾਲ ਚੱਲਣ, ਬੱਚੇ ਦੀ ਆਪਣੀ ਸੰਗਤ, ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ, ਇਹਨੇ ਮੇਰੇ ਖਿਆਲ ਅੱਠਵੀਂ ਨੌਵੀਂ 'ਚ ਹੀ ਬਿਠਾ ਲਿਆ ਸੀ ਅਫਸਰ ਹੀ ਬਣਨਾ, ਆਰਮੀ ਅਫਸਰ ਹੀ ਬਣਨਾ। ਫਿਰ ਇਹ ਬੜੇ ਕੰਪੀਟੀਸ਼ਨ 'ਚ ਆ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲ੍ਹਿਆ ਜੋ ਪੰਜਾਬ ਸਰਕਾਰ ਨੇ, ਮਹਾਰਾਜਾ ਰਣਜੀਤ ਸਿੰਘ ਅਕੈਡਮੀ। ਉੱਥੇ ਬੜੀ ਸਖਤ ਸਿਲੈਕਸ਼ਨ ਹੁੰਦੀ ਹੈ, ਉਹ ਇਹ ਕਰ ਗਿਆ। ਜਦੋਂ ਬੱਚਾ ਉਹ ਕਰ ਜੇ ਤਾਂ ਉਸ ਤੋਂ ਬਾਅਦ ਸਮਝ ਲਓ ਵੀ ਇਹ ਅੱਧੀ ਕੁ ਜੰਗ ਜਿੱਤ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨ ਡੀ ਏ ਵਾਸਤੇ, ਚਲੋ ਜੋ ਹੁੰਦਾ ਚੰਗਾ ਹੁੰਦਾ। ਗ੍ਰੈਜੂਏਸ਼ਨ ਕੀਤੀ, ਨਾਲ ਐਨ ਸੀ ਸੀ ਰੱਖੀ, ਸੀ ਸਰਟੀਫਿਕੇਟ ਲਿਆ ਇਹਨੇ। ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ। ਮੇਰੇ ਕੰਟੈਕਟ 'ਚ ਮੈਂ ਨਹੀਂ ਇਹਨੂੰ ਆ ਕੇ ਕੋਈ ਬਹੁਤ ਮੈਂ ਹੀ ਸਿਰਫ ਕੀਤਾ ਜਾਂ ਕੁਛ ਕੁਛ ਨਹੀਂ ਹੈ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ। ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਫਿਰ।
ਸਰ, ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ, wife of late Mister Tinder Sharma ਹੈ। ਮੇਰਾ ਬੇਟਾ ਮਾਧਵ ਸ਼ਰਮਾ eighth of March ਦੋ ਹਜ਼ਾਰ ਪੱਚੀ ਨੂੰ ਕਮਿਸ਼ਨਡ ਆਫੀਸਰ ਬਣਿਆ ਫਰੋਮ O T A Chennai.
ਕਿਸ ਤਰ੍ਹਾਂ ਦੀ ਰਹੀ ਪੜ੍ਹਾਈ ਦੀ, ਕਿੰਨਾ ਸੰਘਰਸ਼ ਕਰਨਾ ਪਿਆ?
ਸਰ, ਇਹ ਸ਼ੁਰੂ ਤੋਂ ਹੀ, ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ, ਜਿਸ ਬੱਚੇ ਨੂੰ ਕਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰੋਮ his life, ਔਰ ਆਪਣੇ ਕਰੀਅਰ ਨੂੰ ਲੈ ਕੇ, ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ। ਇੱਕ ਫੋਕਸਡ ਬੱਚਾ, ਇੱਕ ਬੜਾ ਬਹੁਤ ਹੀ ਆਗਿਆਕਾਰੀ ਬੱਚਾ ਰਿਹਾ ਹੈ।
ਜਿਸ ਤਰ੍ਹਾਂ ਬੇਟੇ ਨੇ ਕਿਹਾ ਹੈਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ, ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ, ਬਾਰਡਰ ਏਰੀਆ ਨਾਲ ਸੰਬੰਧਿਤ ਪਾਇਆ ਗਿਆ।
ਜੀ ਸਰ।
ਤੇ ਕਿਸ ਤਰ੍ਹਾਂ ਦਾ ਇਸਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ?
ਸਰ, ਲੱਗਦਾ ਸੀਗਾ ਕਿ ਪੇਰੈਂਟਸ ਦੀ ਸਪੋਰਟ ਸੀਗੀ ਇਹਦੇ ਪਿੱਛੇ। ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ, ਇਹਦੇ ਫਾਦਰ ਵੀ, ਮੈਂ ਵੀ, ਕਿ we are always with you, ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਹਾਂ, ਹੰਡਰਡ ਅਟੈਂਪਟਸ ਕਰ ਪਰ ਕਦੀ ਕੁਇਟ ਨਹੀਂ ਕਰਨਾ। ਤੋ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ।
ਸਕੂਲਿੰਗ ਕਿਵੇਂ ਰਹੀ ਹੈ?
ਸਰ, ਸਕੂਲਿੰਗ 'ਚ he was a very sharp boy, very motivated, oriented. School ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ ਆਲ ਇੰਡੀਆ ਲੈਵਲ ਤੇ he is a quiz winner. ਬਹੁਤ ਅੱਛੀ ਇਹਦੀ ਜਰਨੀ ਰਹੀ। ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀਗੇ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ, ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ, ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ। ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ, ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ।
ਤਾਂ ਅਕਸਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਵੱਡੇ ਮੁਕਾਮ ਹਾਸਲ ਕਰਨ, ਜਿਸ ਦੇ ਕਰਕੇ ਮਾਪਿਆਂ ਨੂੰ ਵੀ ਫਿਰ ਬੱਚਿਆਂ ਤੇ ਮਾਣ ਮਹਿਸੂਸ ਹੁੰਦਾ ਹੈ। ਅਜਿਹੀ ਇੱਕ ਉਦਾਹਰਣ ਸੈੱਟ ਕੀਤੀ ਹੈ ਗੁਰਦਾਸਪੁਰ ਦੇ ਜੰਪਲ ਇੱਕ ਨੌਜਵਾਨ ਨੇ, ਜਿਸ ਦਾ ਨਾਮ ਮਾਧਵ ਸ਼ਰਮਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਲੈਫਟੀਨੈਂਟ ਬਣ ਕੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਪੂਰੇ ਜ਼ਿਲ੍ਹੇ ਦਾ ਨਾਮ ਉਸ ਨੌਜਵਾਨ ਨੇ ਰੌਸ਼ਨ ਕੀਤਾ ਹੈ। ਉਸ ਨੌਜਵਾਨ ਦਾ ਪਿਤਾ ਜਿਹੜਾ ਇੱਕ ਸਧਾਰਨ ਜਿਹੀ ਅਖਬਾਰ ਦੇ ਵਿੱਚ ਪੱਤਰਕਾਰੀ ਕਰਦਾ ਸੀ ਤੇ ਉਸਦੇ ਪਿਤਾ ਦਾ ਸੁਪਨਾ ਸੀ ਕਿ ਵੱਡਾ ਹੋ ਕੇ ਅਫਸਰ ਬਣੇ ਅਤੇ ਲੈਫਟੀਨੈਂਟ ਬਣੇ। ਤਾਂ ਪਿਤਾ ਦੀ ਮੌਤ ਤੋਂ ਬਾਅਦ ਨੌਜਵਾਨ ਪੂਰੇ ਤਰੀਕੇ ਦੇ ਨਾਲ ਟੁੱਟ ਗਿਆ ਸੀ, ਪਰ ਮਾਂ ਦੇ ਹੌਸਲੇ ਨੇ ਉਸ ਨੂੰ ਬਰਕਰਾਰ ਰੱਖਿਆ ਅਤੇ ਉੱਚੀਆਂ ਬੁਲੰਦੀਆਂ ਨੂੰ ਉਸ ਨੌਜਵਾਨ ਨੇ ਛੂ ਲਿਆ। ਤਾਂ ਜਦੋਂ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਦਾ ਹੈ, ਪੂਰੇ ਪਿੰਡ ਦੇ ਵੱਲੋਂ ਉਸ ਦਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਪੂਰੇ ਜ਼ਿਲ੍ਹੇ ਦੇ ਲੋਕ ਉਸ ਨੌਜਵਾਨ ਤੇ ਮਾਣ ਮਹਿਸੂਸ ਕਰਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਨੌਜਵਾਨ ਦਾ ਕੀ ਕਹਿਣਾ ਹੈ ਉਹ ਵੀ ਸੁਣਾ ਦਿੰਦੇ ਹਾਂ ਕਿ ਉਸਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ।
ਜੀ, ਮੇਰਾ ਨਾਮ ਲੈਫਟੀਨੈਂਟ ਮਾਧਵ ਸ਼ਰਮਾ ਹੈ।
ਮੈਂ ਏਟਥ ਆਫ ਮਾਰਚ ਨੂੰ O T A Chennai ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ। I have joined Regiment of Artillery. Artillery basically ਇੱਕ ਕੰਬੈਟ ਸਪੋਰਟ ਆਰਮ ਹੈ। ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕੇਟਸ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਆਰਟਿਲਰੀ ਦੇ ਕੋਲ ਆਉਂਦੀ ਹੈ। It is a very technical arm and I am quite honoured to be a part of Regiment of Artillery. And basic education ਮੈਂ ਆਪਣੀ ਟੈਂਥ ਦੀ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਪੂਰੀ ਕੀਤੀ। ਉਸ ਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ A F P I Maharaja Ranjit Singh academy 'ਚ ਦੋ ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਸ਼ਚਾਤ ਮੈਂ ਆਪਣੀ ਬੀ ਏ ਕੰਪਲੀਟ ਕੀਤੀ। ਮੈਂ ਉਹਦੇ ਦੌਰਾਨ ਐਨ ਡੀ ਏ ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟ ਐਨ ਡੀ ਏ ਦੇ ਦਿੱਤੇ, ਬਟ ਮੈਂ ਐਨ ਡੀ ਏ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਨ੍ਹਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। So I tried again and successfully C D S ਦੇ ਥਰੂ ਆਲ ਇੰਡੀਆ ਰੈਂਕ ਛੇ ਦੇ ਥਰੂ ਮੈਂ O T A ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਈਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ ਏਟਥ ਆਫ ਮਾਰਚ ਨੂੰ ਪਰਸੋਂ ਕਮਿਸ਼ਨ ਹੋਏ ਹਾਂ ਤੇ that is my all about my journey.
ਇਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵੱਲ?
ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ, ਬਿਲਕੁਲ ਇੱਕ ਬਾਰਡਰ ਸਟੇਟ ਹੈ, ਤੋ ਸ- ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕਿਆ can we also achieve the same? And ਹਮੇਸ਼ਾ ਤੋਂ ਇੱਕ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਸ- ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ। ਤਾਂ ਅੱਜ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ welcome for all this.
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ। ਗੁਰਬਾਣੀ 'ਚ ਵੀ ਲਿਖਿਆ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ, ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ, ਉਹ ਪੁਆਇੰਟ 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 ਵਨ ਪਰਸੈਂਟ ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ। ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ, ਸਾਡੇ ਮਤਲਬ ਸਤਿਕਾਰਯੋਗ ਮੰਮੀ ਜੀ ਨੇ, ਬੇਟੇ ਨੇ ਤੁਹਾਨੂੰ ਦੱਸਤਾ। ਮੇਰੇ ਜਦੋਂ ਬੱਚਾ ਕੰਟੈਕਟ 'ਚ ਆਇਆ ਤੇ ਸੈਰ ਸੂਰ ਕਰਦੇ ਇਸ ਤਰ੍ਹਾਂ ਮਿਲ ਪਿਆ, ਗੱਲਾਂ ਬਾਤਾਂ 'ਚ ਕੀ ਕਰ ਰਿਹਾ, ਕਿੱਦਾਂ ਕਰ ਰਿਹਾ। ਚਲੋ ਇਹਨੇ ਮੇਰੇ ਨਾਲ ਥੋੜ੍ਹਾ ਕੰਟੈਕਟ ਸਟੈਬਲਿਸ਼ ਕਰ ਲਏ, ਮਿਲਣਾ ਗਿਲਣਾ ਸ਼ੁਰੂ ਕਰਤਾ, ਥੋੜ੍ਹਾ ਬਹੁਤਾ ਇਹਨੂੰ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ। ਅੱਠੀਂ ਦਸੀਂ ਦਿਨਾਂ ਮਿਲਣਾ, ਦਸਾਂ ਬਾਰਾਂ ਦਿਨਾਂ ਬਾਅਦ ਮਿਲਣਾ। ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ, ਇਹ ਬੱਚਾ ਅਫਸਰ ਬਣਨ ਵਾਲਾ ਹੈ। ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੇ ਬਚਪਨ 'ਚ ਮਾਂ ਪਿਓ ਦਾ, ਟੀਚਰ ਦਾ। ਮਾਂ ਪਿਓ ਵੀ ਇੱਥੇ ਅਤੇ ਘਰ 'ਚ ਟੀਚਰ ਵੀ ਇੱਥੇ ਨੇ, ਦੋਨੇ ਫੈਕਟਰ ਮਿਲੇ। ਬੱਚੇ ਦਾ ਆਪਣਾ ਚਾਲ ਚੱਲਣ, ਬੱਚੇ ਦੀ ਆਪਣੀ ਸੰਗਤ, ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ। ਇਹਨੇ ਮੇਰੇ ਖਿਆਲ ਅੱਠਵੀਂ ਨੌਵੀਂ 'ਚ ਹੀ ਬਿਠਾ ਲਿਆ ਸੀ ਅਫਸਰ ਹੀ ਬਣਨਾ, ਆਰਮੀ ਅਫਸਰ ਹੀ ਬਣਨਾ। ਫਿਰ ਇਹ ਬੜੇ ਕੰਪੀਟੀਸ਼ਨ 'ਚ ਆ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲ੍ਹਿਆ ਜੋ ਪੰਜਾਬ ਸਰਕਾਰ ਨੇ, ਮਹਾਰਾਜਾ ਰਣਜੀਤ ਸਿੰਘ ਅਕੈਡਮੀ। ਉੱਥੇ ਬੜੀ ਸਖਤ ਸਿਲੈਕਸ਼ਨ ਹੁੰਦੀ ਹੈ, ਉਹ ਇਹ ਕਰ ਗਿਆ। ਜਦੋਂ ਬੱਚਾ ਉਹ ਕਰ ਜੇ ਤਾਂ ਉਸ ਤੋਂ ਬਾਅਦ ਸਮਝ ਲਓ ਵੀ ਇਹ ਅੱਧੀ ਕੁ ਜੰਗ ਜਿੱਤ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨ ਡੀ ਏ ਵਾਸਤੇ, ਚਲੋ ਜੋ ਹੁੰਦਾ ਚੰਗਾ ਹੁੰਦਾ। ਗ੍ਰੈਜੂਏਸ਼ਨ ਕੀਤੀ, ਨਾਲ ਐਨ ਸੀ ਸੀ ਰੱਖੀ, ਸੀ ਸਰਟੀਫਿਕੇਟ ਲਿਆ ਇਹਨੇ। ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ।
ਮੇਰੇ ਕੰਟੈਕਟ ਮੈਂ ਨਹੀਂ ਇਹਨੂੰ ਆ ਕੇ ਕੋਈ ਬਹੁਤ- ਮੈਂ ਹੀ ਸਿਰਫ ਕੀਤਾ ਜਾਂ ਕੁਛ ਕੁਛ ਨਹੀਂ ਹੈ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ। ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਫਿਰ।
ਸਰ, ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ, wife of late Mister Tinder Sharma ਹੈ। ਮੇਰਾ ਬੇਟਾ ਮਾਧਵ ਸ਼ਰਮਾ eighth of March ਦੋ ਹਜ਼ਾਰ ਪੱਚੀ ਨੂੰ ਕਮਿਸ਼ਨਡ ਆਫੀਸਰ ਬਣਿਆ ਫਰੋਮ O T A Chennai.
ਕਿਸ ਤਰ੍ਹਾਂ ਦੀ ਰਹੀ ਪੜ੍ਹਾਈ ਦੀ, ਕਿੰਨਾ ਸੰਘਰਸ਼ ਕਰਨਾ ਪਿਆ?
ਸਰ, ਇਹ ਸ਼ੁਰੂ ਤੋਂ ਹੀ, ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ, ਜਿਸ ਬੱਚੇ ਨੂੰ ਕਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰੋਮ his life, ਔਰ ਆਪਣੇ ਕਰੀਅਰ ਨੂੰ ਲੈ ਕੇ, ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ। ਇੱਕ ਫੋਕਸਡ ਬੱਚਾ, ਇੱਕ ਬੜਾ ਬਹੁਤ ਹੀ ਆਗਿਆਕਾਰੀ ਬੱਚਾ ਰਿਹਾ ਹੈ।
ਜਿਸ ਤਰ੍ਹਾਂ ਬੇਟੇ ਨੇ ਕਿਹਾ ਹੈਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ, ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ, ਬਾਰਡਰ ਏਰੀਆ ਨਾਲ ਸੰਬੰਧਿਤ ਪਾਇਆ ਗਿਆ, ਤੇ ਕਿਸ ਤਰ੍ਹਾਂ ਦਾ ਇਸਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ?
ਜੀ ਸਰ। ਸਰ, ਲੱਗਦਾ ਸੀਗਾ ਕਿ ਪੇਰੈਂਟਸ ਦੀ ਸਪੋਰਟ ਸੀਗੀ ਇਹਦੇ ਪਿੱਛੇ। ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ, ਇਹਦੇ ਫਾਦਰ ਵੀ, ਮੈਂ ਵੀ, ਕਿ we are always with you, ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਹਾਂ, ਹੰਡਰਡ ਅਟੈਂਪਟਸ ਕਰ ਪਰ ਕਦੀ ਕੁਇਟ ਨਹੀਂ ਕਰਨਾ। ਤੋ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ।
ਸਕੂਲਿੰਗ ਕਿਵੇਂ ਰਹੀ?
ਸਰ, ਸਕੂਲਿੰਗ 'ਚ he was a very sharp boy, very motivated, oriented. School ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ ਆਲ ਇੰਡੀਆ ਲੈਵਲ ਤੇ ਹੀ is a quiz winner. ਬਹੁਤ ਅੱਛੀ ਇਹਦੀ ਜਰਨੀ ਰਹੀ। ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀਗੇ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ, ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ, ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ। ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ, ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ।
ਤਾਂ ਅਕਸਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਨੇ।